ਫੋਨ ਆਈ ਜਾਂਦਾ ਨਾ, ਨਹੀਂ ਪਤਾ ਉਹ ਬਾਹਰ ਨਿਕਲਣ। ਹੈਲੋ।
ਹਾਂ ਧੀਏ, ਕਿਵੇਂ ਆ?
ਠੀਕ ਆ ਮਾਂ, ਤੂੰ ਦੱਸ।
ਠੀਕ ਆ। ਫੋਨ ਨੀ ਚੱਕਦੀ, ਨਾ ਫੋਨ ਕੀਤਾ ਤੂੰ।
ਕਿੱਥੋਂ ਕਰ ਲਾਂ, ਸਿਆਪਾ ਕਰਦੀ ਸੀ, ਕੰਮ ਕਰਦੀ ਸੀ, ਵਿਹਲੀ ਤਾਂ ਮੈਂ ਬੈਠੀ ਨਹੀਂ ਸੀ।
ਸਿਆਪਾ ਕਰਦੀ ਸੀ? ਨੀ ਆਪਦੇ ਘਰ ਦੇ ਕੰਮ ਨੂੰ ਵੀ ਤੂੰ ਸਿਆਪਾ ਦੱਸਦੀ ਆ? ਸਿਆਣੀ ਬਣ ਜਾ।
ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਅੱਕੀ ਪਈ ਆ ਇਹਨਾਂ ਤੋਂ, ਨਾ ਤਾਂ ਬੁੜੀ ਜੀ ਕੰਮ ਕਰਦੀ ਆ ਤੇ ਨਾ ਉਹ ਵੱਡੜ ਕੰਮ ਕਰਦੀ ਦੂਜੀ ਛੋਟੀ।
ਨੀ ਤੂੰ ਕੱਲ ਵੀ ਨੀ ਮੇਰਾ ਫੋਨ ਚੱਕਿਆ, ਮੈਂ ਤਾਂ ਨਾ ਇੰਨੀ ਕਸੂਤੀ ਫਸੀ ਪਈ ਆ।
ਕਿਉਂ, ਕੀ ਹੋ ਗਿਆ ਹੁਣ?
ਮੈਂ ਦਵਾਈ ਲੈ ਕੇ ਆਉਣੀ ਸੀ, ਦੋ ਕੁ ਹਜ਼ਾਰ ਰੁਪਇਆ ਪਾ ਦਿੰਦੀ।
ਨਾ ਮੈਂ ਕਿੱਥੋਂ ਤੈਨੂੰ ਦੋ ਹਜ਼ਾਰ ਰੁਪਇਆ ਪਾ ਦਾਂ, ਤੈਨੂੰ ਪਤਾ ਮੈਂ ਤਾਂ ਆਪ ਬੁੜੀ ਤੋਂ ਮੰਗਦੀ ਆਂਗੀ।
ਨੀ ਹੈ ਰਹੇਗੀ ਉਹੀ ਝੁੱਡੂ ਦੀ ਝੁੱਡੂ ਤੂੰ, ਮੇਰੀ ਧੀ ਧੂਣੀ ਤੂੰ ਲੱਗਦੀ ਹੈਗੀ ਮੈਨੂੰ।
ਕਿਉਂ? ਫਿਰ ਮੈਨੂੰ ਹੋਰ ਕਿਹਦੀ ਲੱਗਦੀ ਆ ਮੈਂ ਧੀ, ਮੈਨੂੰ ਐ ਦੱਸ ਦੇ, ਬਾਂਹ ਫੜਾ ਦੇ, ਮੇਰੀ ਮਾਂ ਕਿਹੜੀ ਹੈਗੀ?
ਹੂੰ, ਨੀ ਕਹਿੰਦੇ ਤਾਂ ਹੁੰਦੇ ਆ ਅਹ, ਅਹ, ਜਨਾਨੀਆਂ ਬਦਨਾਮ ਤਾਂ ਹੋ ਰਹੀਆਂ ਨੇ, ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ। ਨੀ ਤੂੰ ਇੱਕ ਚਲਿੱਤਰੀ ਖੇਡ ਲਾ, ਨੀ ਇੱਕ ਖੇਡ ਲਾ।
ਨੀ ਮਾਂ, ਮੈਂ ਕਿਹੜੀ ਖੇਡ ਲਾਂ, ਮੈਨੂੰ ਉਹ ਵੀ ਦੱਸ ਦੇ ਫਿਰ।
ਨੀ ਜੇ ਸੌਖੀ ਰਹਿਣਾ, ਮਾੜਾ ਮੋਟਾ ਖੋਪੜ ਲਾ ਲਿਆ ਕਰ, ਕਿਉਂ ਆਨਣੇ ਤੇਰਾ ਦਿਮਾਗ ਮਾਰਿਆ ਪਿਆਗਾ?
ਤੂੰ ਹੀ ਦੱਸ ਦੇ ਫਿਰ ਮੈਂ ਕੀ ਕਰਾਂ, ਮੈਂ ਤਾਂ ਅੱਕੀ ਪਈ ਆਂ, ਮੈਂ ਤਾਂ ਸਾਰਾ ਦਿਨ ਕੰਮ ਚੋਂ ਨਹੀਂ ਨਿਕਲਣ ਦਿੰਦੀਆਂ ਦੋਨੇ ਜਾਣੀਆਂ। ਕਦੇ ਤਾਂ ਬੁੜੀ ਕਹਿੰਦੀ ਆ ਐਂ ਕਰ ਲੈ, ਕਦੇ ਉਹ ਕਹਿੰਦੇ ਐਂ ਕਰ ਲੈ।
ਹੂੰ, ਨੀ ਲਾ ਬਹਾਨੇ, ਅੱਡ ਹੋ, ਤੇਰੇ ਪੱਲੇ ਫੇਰ ਪਊ ਕੁਛ ਜੇ ਅੱਡ ਹੋਏਗੀ। ਬੁੜੀ ਦੀ ਮੁਖਤਿਆਰੀ ਜੇ ਹਟੂਗੀ ਫੇਰ ਹੀ ਆ। ਸਿਰ ਬੰਨ ਕੇ ਪਈ ਰਿਆ ਕਰ, ਤਪਾ ਪੂਰਾ ਨਾਸਾਂ 'ਚ ਦਮ ਕਰ ਦੇ ਇਹਨਾਂ ਦੇ, ਨਾ ਡੱਕਾ ਕਰਨਾ ਤੇ ਕਰਨ ਦੇਣਾ ਨਾ ਬਸ।
ਅੱਛਾ। ਠੀਕ ਹੈ।
ਆਥਣ ਤੜਕੇ ਤਪਾਇਆ ਕਰ ਇਹਨਾਂ ਨੂੰ।
ਆਹ ਸਕੀਮ ਤੇਰੀ ਵਰਤ ਕੇ ਦੇਖ ਲੈਣੀ ਆ।
ਆਂ ਤੇਰੀ ਸੱਸ ਆ ਵੱਡੇ ਨਾੜੇ ਵਾਲੀ। ਨੀ ਧੀਆਂ ਪੁੱਤ ਵਿਆਹਿਆ ਤੋਂ ਲੋਕ ਫਿੱਕੇ ਸੂਟ ਪਾਉਣ ਲੱਗ ਜਾਂਦੇ ਆ, ਆ ਤੇਰੀ ਸੱਸ ਲੱਗਦੀ ਹੈਗੀ।
ਫਿਰ ਹੁਣ ਮੈਂ ਕੀ ਕਰਾਂ, ਇਹਨਾਂ ਨੇ ਤਾਂ ਸਗੋਂ ਮੈਨੂੰ ਫਿੱਕੇ ਪਵਾ ਛੱਡੇ ਨੇ, ਕੋਈ ਵੀ ਸੂਟ ਚੱਜ ਦਾ ਨਹੀਂ ਲੈ ਕੇ ਦਿੰਦੀ ਹੈਗੀ, ਤੇ ਆਪ ਦੇਖੀ ਨਾ ਦੋਨਾਂ ਦੀ ਸੱਸ ਨੂੰਹਾਂ ਦੀ।
ਨੀ ਬਾਈ ਜਾ, ਨੀ ਬਾਈ ਜਾ, ਤੈਨੂੰ ਮੈਂ ਜਾਣਦੀ ਆ, ਤੂੰ ਆਪ ਘੋਰਨਾ ਗੀ, ਤੂੰ ਤਾਂ ਗੂੰ ਤੇ ਡੇਰੇ ਖੋਲ ਲੈਨੀ ਆ ਜਾ ਕੇ।
ਹਾਂ, ਫਿਰ ਹੁਣ ਮੈਂ ਕੀ ਕਰਾਂ ਮਾਂ, ਜੇ ਮੈਨੂੰ ਲੈ ਕੇ ਦੇਣਗੇ ਫੇਰ ਹੀ ਆ, ਪੈਸੇ ਤਾਂ ਸਾਰੇ ਇਹ ਰੱਖਦੀਆਂ ਨੇ ਸੱਸ ਨੂੰਹਾਂ ਹੱਥ ਦੇ ਵਿੱਚ।
ਹੂੰ, ਨੀ ਮੇਰੀ ਗੱਲ ਸੁਣ, ਜਿਹੜੇ ਹਿਸਾਬ ਦੀ ਤੂੰ ਹੈਗੀ ਆ, ਧੀ ਤਾਂ ਮੇਰੇ ਆ, ਮੈਨੂੰ ਪਤਾ, ਠੀਕ ਆ ਨਾ?
ਹਾਂ।
ਤੂੰ ਬਾਹਲੇ ਮੇਰੇ ਕੋਲ ਨਾ ਦਿਖਾਵੇ ਜੇ ਨਾ ਕਰ, ਇੰਨਾ ਤਾਂ ਮੈਨੂੰ ਪਤਾ ਤੇਰੀ ਕਿੰਨੀ ਕੁ ਕਰਤੂਤ ਦੀ ਮਾਲਕ ਆ ਤੂੰ। ਤੇ ਤੂੰ ਮਾੜਾ ਜਿਹਾ ਬਹਾਨੇ ਬਹੂਨੇ ਲਾ, ਹਜੇ ਤਾਂ ਤੇਰੀ ਦਰਾਣੀ ਨਾ ਚੰਗੀ ਆ ਜਿਹੜੀ ਹਜੇ ਤੱਕ ਅੱਡ ਨਹੀਂ ਹੋਈ, ਨਹੀਂ ਲੈ ਕੇ ਅੱਡ ਹੋ ਜਾਂਦੀ।
ਫਿਰ ਤੇਰੇ ਕਹਿਣ ਦਾ ਮਤਲਬ ਕੀ ਆ ਮਾਂ, ਤੂੰ ਮੈਨੂੰ ਦੱਸ ਦੇ, ਮੈਂ ਤਾਂ ਅੱਕੀ ਪਈ ਆਂ ਇਹਨਾਂ ਦਾ ਕੰਮ ਕਰ ਕਰਕੇ, ਨੌਕਰਾਣੀ ਬਣਾ ਛੱਡਿਆ। ਆਪ ਤਾਂ ਉਹ ਬਹਿ ਜਾਂਦੀਆਂ ਟੌਰ ਟੱਪੇ ਕੱਢ ਕੇ ਦੋਨੇ ਸੱਸ ਨੂੰਹਾਂ।
ਨਹੀਂ ਮੈਨੂੰ ਪਤਾ ਤੂੰ ਕਿੰਨਾ ਕੁ ਕੰਮ ਕਰਦੀ ਆ, ਤੈਨੂੰ ਕੱਲਾ ਪਸ਼ੂਆਂ ਦਾ ਦਿੱਤਾ ਹੋਇਆਗਾ।
ਚੱਲ ਕੋਈ ਨਾ, ਜਿਹੜੀ ਤੂੰ ਮੈਨੂੰ ਸਕੀਮ ਦਿੱਤੀ ਹੈ ਨਾ ਵੀ ਸਿਰ ਬੰਨ ਕੇ ਪੈ ਜਾ ਕਰ, ਕੇਰਾਂ ਤਾਂ ਮੈਂ ਦੋ ਦਿਨ ਇਹ ਵਰਤ ਕੇ ਦੇਖਦੀ ਆ, ਜੇ ਤਾਂ ਕਾਮਯਾਬ ਹੋ ਗਈ।
ਵਰਤ ਲਾ ਜੇ ਕਾਮਯਾਬ ਹੋਣਾ, ਨਹੀਂ ਖਾਂਦੀ ਰਹਿ ਛਿੱਤਰ ਕੱਠ 'ਚ।
ਕੋਈ ਨਾ ਮਾਂ, ਮੈਂ ਦੇਖਦੀ ਆ ਵਰਤ ਕੇ ਫਿਰ ਤੈਨੂੰ ਮੈਂ ਦੱਸੂ।
ਚੰਗਾ ਫਿਰ ਐਂ ਕਰੀ, ਮੇਰੇ ਜਵਾਈ ਨੂੰ ਪੁੱਛ ਲਈ ਦੋ ਕੁ ਹਜ਼ਾਰ ਰੁਪਈਆ ਪਾ ਦੀ ਮੈਨੂੰ ਕੁੜੇ।
ਹਾਂ। ਆਹੋ, ਜਮਾਈ ਵਾਲੀ ਫੜ ਲੈਂਦਾ ਮੈਂ ਗਿਣ ਕੇ। ਚੰਗਾ ਹਾਂ।
ਚੰਗਾ।
ਗੱਲ ਤਾਂ ਮਾਂ ਦੀ ਸਹੀ ਆ, ਜੇ ਕਿਤੇ ਮੈਂ ਦੋ ਦਿਨ ਹੀ ਖੇਖਣ ਕਰ ਲਏ, ਇਹਨਾਂ ਦੇ ਤਾਂ ਨੱਕ 'ਚ ਦਮ ਆ ਜਾਊ, ਕਿਉਂਕਿ ਪਸ਼ੂ ਢਾਂਡੇ ਦਾ ਤਾਂ ਇਹਨਾਂ ਤੋਂ ਹੁੰਦਾ ਨਹੀਂ, ਉਹ ਤਾਂ ਸ਼ਹਿਰ ਦੀ ਆ, ਮੈਨੂੰ ਪਤਾ ਹੀ ਆ, ਕੰਮ ਉਹ ਤੋਂ ਹੋਣਾ ਨਹੀਂ। ਅੱਡ ਹੋ ਜਾਂਗੇ, ਸਾਰੀ ਕਬੀਲਦਾਰੀ ਮੇਰੇ ਹੱਥ 'ਚ ਹੋ ਜੂ ਫਿਰ। ਚੱਲ ਮਣਾ, ਅੱਜ ਹੱਥਾਂ ਤੋਂ ਹੀ ਲੈ ਫਿਰ ਸਿਰ ਬੰਨ ਕੇ ਪੈ ਜਾਂਗੇ, ਭਾਣ ਚ ਜਾਵੇ ਸਿਆਪਾ, ਮੈਂ ਤਾਂ ਪਈ ਜੂੰਗੀ।
ਰਮਨ, ਬੋਲ ਪਾ ਕੁੜੇ। ਰਮਨ,
ਹਾਂ ਭੈਣੇ।
ਉੱਠ ਖੜ, ਬਹੁਤ ਟਾਈਮ ਹੋ ਗਿਆ, ਟਾਈਮ ਦੇਖ ਲੈ ਕਿੰਨਾ ਹੋਇਆ ਪਿਆਗਾ।
ਨਹੀਂ ਭੈਣੇ, ਮੈਂ ਕੀ ਕਰਾਂ, ਮੇਰਾ ਸਿਰ ਬਾਹਲਾ ਦੁਖੀ ਜਾਂਦਾ ਹੈਗਾ।
ਕਿਉਂ, ਸਿਰ ਨੂੰ ਕੀ ਹੋ ਗਿਆ? ਹੁਣ ਤਾਂ ਚੰਗੀ ਭਲੀ ਫਿਰਦੀ ਸੀਗੀ।
ਚੰਗੀ ਭਲੀ ਕਿੱਥੋਂ ਫਿਰਦੀ ਸੀ, ਤੈਨੂੰ ਪਤਾ ਹੈ ਤੂੜੀ ਤੰਦ ਪਾਈ ਜਾਂਦੇ ਨੇ ਲੋਕ, ਮੈਨੂੰ ਤਾਂ ਛਿੱਕਾਂ ਛੁੱਕਾਂ ਲੱਗੀਆਂ ਪਈਆਂ, ਸਿਰ ਸੁਰ ਬਾਹਲਾ ਦੁਖੀ ਜਾਂਦਾ ਮੇਰਾ ਤਾਂ।
ਲੈ, ਤੂੜੀ ਤੰਦ ਲੋਕ ਪਾਉਂਦੇ ਆ, ਛਿੱਕਾਂ ਤੈਨੂੰ ਲੱਗ ਗਈਆਂ ਨਾ, ਤੈਨੂੰ ਅੰਦਰ ਕੰਮ ਕਰਦੀ ਨੂੰ ਕੀ ਹੁੰਦਾਗਾ?
ਤੇ ਤੈਨੂੰ ਕੰਮ ਕਰਦੀ ਨੂੰ ਕੀ ਹੁੰਦਾ ਹੈ? ਤੂੰ ਕਰ ਲਾ ਲਾ ਮਾੜਾ ਝਾੜੂ ਲਾਉਣਾ ਔਖਾ ਹੋਇਆ ਪਿਆ ਤੈਨੂੰ। ਮੈਂ ਦੋ ਮਿੰਟ ਕੀ ਪਈ, ਤੇਰੇ ਪਿੱਸੂ ਪਏ ਪਏ ਨੇਗੇ।
ਹੂੰ, ਇਹ ਕਿ ਪਿੱਛੂ ਪਏ ਪਏ ਨੇ। ਮੇਰੀ ਗੱਲ ਸੁਣ ਲੈ, ਸਾਰਾ ਕੰਮ ਨਿਬੇੜਤਾ, ਉੱਠ ਕੇ ਪੋਚਾ ਲਾ ਸਿੱਧੀ ਹੋ ਕੇ, ਠੀਕ ਹੈ? ਮੈਂ ਝਾੜੂ ਲਾਉਣੀ ਹੈਗੀ।
ਮੇਰੇ ਤੋਂ ਤਾਂ ਭੈਣੇ ਲੱਗਦਾ ਨਹੀਂ ਹੈਗਾ, ਜਦੋਂ ਤੇਰਾ ਸਿਰ ਦੁਖਦਾ ਹੁੰਦਾ ਜਾਂ ਤੇਰੀਆਂ ਲੱਤਾਂ ਬਾਹਾਂ ਟੁੱਟਦੇ, ਬੁਖਾਰ ਚੜਿਆ ਹੁੰਦਾ, ਤੂੰ ਨਹੀਂ ਪੈਂਦੀ ਹੈਗੀ ਗੀ।
ਮੈਂ ਕੰਮ ਨਿਬੇੜ ਕੇ ਪੈਣੀ ਆ ਆਪਦੇ ਹਿੱਸੇ ਦਾ, ਤੇਰੇ ਵਾਂਗੂ ਨਹੀਂ ਵੀ ਕੰਮ ਛੱਡ ਕੇ ਪੈ ਜਾਉ ਮੰਜੇ ਤੇ।
ਕੋਈ ਚੱਲ ਨੀ, ਮੇਰੇ ਤੋਂ ਬਾਹਲਾ ਬੋਲਿਆ ਨਹੀਂ ਜਾਂਦਾ ਹੈਗਾ, ਮੈਂ ਵੀ ਤਾਂ ਕੰਮ ਨਿਬੇੜ ਕੇ ਪਈ ਆਂ ਆਪਦਾ, ਝਾੜੂ ਲਾਉਣਾ ਔਖਾ।
ਖੜੀ ਹੋ ਜਾ ਉੱਠ ਕੇ ਤੂੰ।
ਚੱਲ ਨੀ, ਬਾਹਲਾ ਮੇਰੀ ਬਾਂਹ ਨੀ ਨਾ ਖਿੱਚ ਨਾਲ, ਮੈਂ ਤੈਨੂੰ ਦੱਸਾਂ।
ਮੇਰੀ ਗੱਲ ਸੁਣ ਲੈ, ਮੈਂ ਨਾ ਭਲੀ ਮਾਨਸੀ ਨਾਲ ਤੈਨੂੰ ਕਹਿ ਰਹੀ ਆ, ਉੱਠ ਕੇ ਨਾ ਪੋਚਾ ਲਾ ਲਾ ਤੇ ਨਹੀਂ ਫਿਰ ਮੈਨੂੰ ਜਾਣਦੀ ਨਹੀਂ।
ਨਾ ਆਹ ਬੜੀ ਮਾਨਸੀ ਹੈਗੀ, ਬਾਹਾਂ ਖਿੱਚਦੀਆਂ ਤੂੰ ਮੇਰੀਆਂ ਐ ਪਈ ਦੀਆਂ।
ਤੂੰ ਫਿਰ ਉੱਠ ਨਹੀਂ ਸਕਦੀ, ਤੇਰਾ ਨਿੱਤ ਦਾ ਹੀ ਬਹਾਨਾ ਬਣ ਗਿਆ ਇਹ।
ਤੈਨੂੰ ਕੀ ਪਤਾ ਗਾ ਵੀ ਜੇ ਅਗਲੇ ਦਾ ਕੁਛ ਦੁਖਦਾ ਤਾਂ ਹੀ ਅਗਲਾ ਪਏਗਾ।
ਬਸ ਬਸ ਕਰ, ਮੈਂ ਤੇਰੇ ਤੇ ਚੰਗੀ ਤਰ੍ਹਾਂ ਜਾਣਦੀ ਆ। ਜਿੱਦੇ ਦੀ ਮੈਂ ਵਿਆਹ ਕੇ ਆਈ ਆ, ਤੇਰਾ ਆਹੀ ਰੰਡੀ ਰੋਣਾ। ਜਦੋਂ ਕੰਮ ਕਰਨ ਦੇ ਬਹਾਨੇ ਹੁੰਦੇ ਆ ਨਾ ਜਿਹੜੇ ਤੇਰੇ ਆ, ਮੈਨੂੰ ਖੁਸ਼ੀ ਦਿਖਾ, ਮੈਂ ਤੇਰੀ ਰਗ ਰਗ ਤੋਂ ਜਾਣੂ ਹੈਗੀ।
ਮੈਂ ਵੀ ਤੇਰੀ ਰਗ ਰਗ ਤੋਂ ਜਾਣੂ ਆ, ਤੂੰ ਚੁੱਪ ਕਰਕੇ ਬਹਿ ਜਾ, ਠੀਕ ਹੈ? ਜੇ ਤਾਂ ਝਾੜੂ ਲੱਗਦਾ ਤਾਂ ਲਾ ਲਾ, ਨਹੀਂ ਚੁੱਪ ਕਰਕੇ ਜਾ ਕੇ ਪੈ ਜਾ ਭੈਣੇ, ਮੇਰੇ ਤੋਂ ਨਹੀਂ ਲੱਗਦੇ ਲੁਗਦੇ ਝਾੜੂ ਪੋਚੇ। ਹਾਂ, ਮੈਂ ਕਿਹੜਾ ਤੁਹਾਡੇ ਘਰ ਨੌਕਰ ਰੱਖੀ ਆ ਨਾਲੇ।
ਮੈਨੂੰ ਇੱਕ ਗੱਲ, ਅੱਛਾ ਨੌਕਰ ਰੱਖੀ ਆ, ਤੇ ਦੁੱਧ ਦਾ ਕੋਲਾ ਕਿਵੇਂ ਭਰ ਲੈਨੀ ਆ?
ਹਾਂ,
ਤਿੰਨ ਟਾਈਮ ਦੁੱਧ ਚ ਪੱਤੀ ਪਾ ਕੇ ਪੀਨੀ ਆ।
ਤੇ ਫੇਰ ਪਸ਼ੂ ਢਾਂਡਾ ਸਾਂਭਦੀ ਆ ਬਰੋਬਰ। ਹਾਂ,
ਹੱਕਾ ਤੁਹਾਡੇ ਘਰ ਦਾ ਕੰਮ ਕਰਦੀ ਆ, ਸਾਡਾ ਫਿਰ ਕਿਹੜੇ ਪਾਸੇ ਹੋਗਾ ਫਿਰ?
ਫਿਰ ਮੇਰੀ ਪਈ ਦੀ ਨਾ ਬਾਂਹ ਨੀ ਨਾ ਖਿੱਚੀ, ਅੱਜ ਤਾਂ ਖਿੱਚ ਲਈ, ਫਿਰ ਮੈਂ ਤੈਨੂੰ ਇਹਨਾਂ ਦੱਸਾਂ ਆਪਦੇ ਝੁੰਡੇ ਪਟਾ ਦੂੰ।
ਮੇਰੀ ਗੱਲ ਸੁਣ ਲੈ, ਸਿੱਧੀ ਹੋ ਕੇ ਨਾ ਉੱਠ ਕੇ ਕੰਮ ਕਰ ਲੈ, ਆਹ ਲੱਛਣ ਜੇ ਨਾ ਕਰਿਆ ਕਰ।
ਹਾਂ, ਮੇਰੇ ਤੋਂ ਤਾਂ ਹੁੰਦਾ ਨਹੀਂ ਹੈਗਾ, ਜੇ ਕਰਨਾ ਕਰ ਲੈ ਭੈਣੇ, ਨਹੀਂ ਜਾ ਕੇ ਛੱਡ ਕੇ ਪੈ ਜਾ ਜਾ।
ਤੇਰਾ ਤਾਂ ਸਰ ਜਾਂਦਾ, ਮੇਰਾ ਤਾਂ ਫਿਰ ਵੀ ਨਹੀਂ ਸਰਦਾਗਾ। ਮੇਰਾ ਤਾਂ ਫੇਰ ਐਂ ਜੀ ਕਰਦਾਗਾ ਵੀ ਚੱਲ ਕੰਮ ਕਰ ਲੈ, ਇਹ ਪਈ ਹੈਗੀ ਪਈ ਆ। ਤੇਰੇ ਨਿੱਤ ਦੇ ਬਹਾਨੇ ਨੇ। ਮੇਰੀ ਗੱਲ ਸੁਣ ਲੈ, ਨਾਲੇ ਮੈਂ ਜਵਾਕ ਸਵੇਰੇ ਸਕੂਲ ਤੋਰੇ ਤੇਰੇ, ਠੀਕ ਹੈ ਨਾ?
ਆ ਕੇ ਗੰਦ ਪਾ ਦਿੰਦੇ ਨੇ।
ਤੇ ਫਿਰ ਕੀ ਪਹਾੜੋਂ ਪੱਥਰ ਲਿਆ ਤਾਂ? ਨਹੀਂ, ਫਿਰ ਪਹਾੜੋਂ ਪੱਥਰ ਲਿਆ ਤਾਂ ਜੇ ਜਵਾਕ ਸਕੂਲ ਤੋਰ ਤੇ ਨਾ।
ਨਹੀਂ, ਉਹਨਾਂ ਨੂੰ ਕੁਛ ਸਿਖਾ ਵੀ ਦੇ ਚੱਜ ਸੂਰ। ਉਹ ਤਾਂ ਕਹਿ ਦਿੰਦੀ ਆ ਚਾਚੀ ਦੇ ਕੋਲੇ ਨਾ ਜਾਓ, ਚਾਚੀ ਨੂੰ ਪਾਣੀ ਦਾ ਗਲਾਸ ਨਾ ਫੜਾਓ, ਉਹ ਤਾਂ ਚਾਚੀ ਦੇ ਖਿਲਾਫ ਭੜਕਾਈ ਜਾਨੀ ਆ। ਹੁਣ ਜੇ ਮੈਂ ਕਰਨ ਲੱਗ ਗਈ, ਹੁਣ ਤੇਰੇ ਸੱਪ ਲੜਦਾਗਾ। ਮੇਰੀ ਗੱਲ ਸੁਣ ਲੈ, ਜੇ ਮੈਂ ਆਪਦੀ ਆਈ ਤੇ ਆ ਗਈ, ਮੈਂ ਵੀ ਉਹ ਕਰੂੰ ਜਿਹੜੀ ਨਾ ਕੀਤੀ ਹੋਵੇ ਕਦੇ ਕਿਸੇ ਨੇ।
ਤੂੰ ਤਾਂ ਬਹੁਤ ਕੁਛ ਕਰ ਦੇਂਗੀ, ਮੈਨੂੰ ਪਤਾ ਹੀ ਆ। ਸਿਰ ਸਿਰ ਪੜਵਾਉਣੇ ਨੇ ਤੂੰ ਇਹਨਾਂ ਦੇ, ਪੜਵਾ ਦੇਂਗੀ, ਗੱਲ ਨਹੀਂ ਬਾਤ ਨਹੀਂ, ਤੇਰੇ ਕੋਲ ਆਹੀ ਕੁਛ ਆ, ਕੁਛ ਨਹੀਂ ਕਰ ਸਕਦੀ ਤੂੰ।
ਹਾਂ, ਅੱਛਾ, ਮੇਰੀ ਗੱਲ ਸੁਣ, ਜੇ ਸਿਰ ਪੜਵਾਉਣੇ ਹੁੰਦੇ ਨਾ, ਅੱਜ ਨੂੰ ਪੜਵਾਏ ਹੁੰਦੇ, ਕਿੱਦੇ ਦੀ ਮੈਂ ਅੱਡ ਹੋ ਜਾਂਦੀ ਲੈ ਕੇ।
ਹਾਂ ਆਹੋ,
ਆ ਤੇਰੇ ਬਹਾਨੇ ਮੈਂ ਵੇਖੀ ਜਾਨੀ ਹੈਗੀ, ਠੀਕ ਆ? ਮੰਮੀ ਨੂੰ ਤਾਂ ਤੂੰ ਪਾਣੀ ਦਾ ਗਲਾਸ ਨਹੀਂ ਫੜਾਉਂਦੀ ਹੈਗੀ ਗੀ।
ਤੂੰ ਫੜਾ ਦਿੰਨੀ ਆ ਨਾ।
ਮੈਨੂੰ ਤਾਂ ਫੜਾਉਣਾ ਹੀ ਪੈਂਦਾ ਹੈਗਾ।
ਬਸ ਠੀਕ ਹੈ ਫਿਰ।
ਫਿਰ ਹੱਕ ਜਿਹਾ ਵੀ ਨਾ ਜਤਾਇਆ ਕਰ, ਮੈਂ ਜ਼ਮੀਨ ਦੀ ਮਾਲਕਣ ਆ, ਮੈਂ ਘਰ ਦੀ ਮਾਲਕਣ ਆ।
ਫਿਰ ਇਹ ਤਾਂ ਹੈਗੀ ਆ, ਅੱਧ ਤਾਂ ਸਾਨੂੰ ਮਿਲੂਗਾ ਹੀ।
ਲੈ ਅੱਛਾ, ਅੱਧ ਮਿਲੂਗਾ ਤੇ ਕੰਮ ਵੀ ਕਰ ਲਿਆ ਕਰ ਫਿਰ, ਕੰਮ ਬਾਰੇ ਤੇਰੇ ਸੱਪ ਲੜਦਾਗਾ।
ਕੋਈ ਨਾ, ਜਿੱਦੇ ਮੈਂ ਅੱਡ ਵਿੱਡ ਹੋ ਗਈ ਨਾ, ਮੈਂ ਆਪਦਾ ਕੰਮ ਆਪੇ ਕਰ ਲਿਆ ਕਰੂੰ। ਜੇ ਤੇਰੇ ਤੋਂ ਹੁੰਦਾ ਤਾਂ ਕਰ ਲੈ, ਨਹੀਂ ਚੁੱਪ ਕਰਕੇ ਜਾ ਕੇ ਪੈ ਜਾ। ਮੈਂ ਤੈਨੂੰ ਬਾਰ-ਬਾਰ ਕਹੀ ਜਾਨੀ ਆ, ਜਦੋਂ ਮੈਂ ਅੱਡ ਵਿੱਡ ਹੋ ਗਈ ਆਪਦਾ ਘਰ।
ਕੀ ਕਿਹਾ, ਕੀ ਕਿਹਾ? ਹਾਂ ਠੀਕ ਹੈ, ਸਮਝ ਗਈ ਮੈਂ, ਲੱਛਣ ਹੀ ਫਿਰ ਤੇਰੇ ਅੱਡ ਹੋਣ ਦੇ ਆ ਵੀ ਨਹੀਂ ਤੂੰ ਬਿਮਾਰ ਹੋ ਕੇ ਪੈ ਜਾ, ਚੁੱਪ ਕਰਕੇ ਅੱਡ ਹੋ ਜਾਊਂਗੀ ਮੈਂ।
ਹਾਂ ਭੈਣੇ, ਮੈਂ ਨਹੀਂ ਬਿਮਾਰ ਹੈਗੀ, ਮੇਰਾ ਸੱਚੀ ਸਿਰ ਦੁਖਦਾ।
ਸਮਝ ਗਈ ਮੈਂ ਸਾਰੀਆਂ ਗੱਲਾਂ। ਤੈਨੂੰ ਇਹ ਆ, ਇਕੱਠ 'ਚ ਤਾਂ ਮੈਂ ਜਵਾਕ ਪੜ੍ਹਾ ਲਏ ਲਿਖਾ ਲਏ, ਹੁਣ ਤਾਂ ਕੋਈ ਲੋੜ ਨਹੀਂ ਹੈਗੀ, ਸਾਰੀ ਕਬੀਲਦਾਰੀ ਕਿਉਂ ਲਈ ਹੈ? ਬੈਂਕਾਂ 'ਚ ਤੂੰ ਪੈਸੇ ਜਮ੍ਹਾਂ ਕਰੀ ਬੈਠੀ ਹੈਗੀ, ਕਦੇ ਪੰਜ ਹਜ਼ਾਰ ਕੁੜੀ ਦੇ ਨਾਂ ਜਮ੍ਹਾਂ ਕਰਾਤਾ, ਕਦੇ ਮੁੰਡੇ ਦੇ ਨਾਂ ਕਰਾਤਾ, ਵੀ ਆਪੀ ਹੁਣ ਇਹ ਘੱਟਾ ਢੋਈ ਜਾਣਗੇ। ਮੇਰੀ ਗੱਲ ਸੁਣ ਲੈ ਰਮਨ, ਮੇਰਾ ਸਬਰ ਨਾ ਪਰਖ, ਠੀਕ ਹੈ ਨਾ?
ਕੋਈ ਨਾ, ਮੈਂ ਤਾਂ ਕਿਸੇ ਦਾ ਸਬਰ ਨਹੀਂ ਪਰਖਦੀ ਭੈਣੇ, ਮੈਨੂੰ ਪੈ ਜਾਂਦੇ ਬਸ।
ਹਾਏ, ਮੈਨੂੰ ਇਹ ਨਹੀਂ ਸਮਝ ਆਉਂਦੀ, ਇੰਨੀ ਪਖੰਡਣ ਤੈਨੂੰ ਰੱਬ ਨੇ ਬਣਾ ਕਿਵੇਂ ਦਿੱਤਾ, ਇੰਨੇ ਪਖੰਡ ਤੇਰੇ 'ਚ ਭਰ ਕਿਵੇਂ ਦਿੱਤੇ?
ਜੇ ਤੈਨੂੰ ਪਖੰਡ ਲੱਗਦਾ ਨਾ, ਚੱਲ ਠੀਕ ਹੈ, ਮੈਂ ਤਾਂ ਪਖੰਡ ਹੀ ਕਰਦੀ, ਮੈਂ ਤਾਂ ਪੈਣੀ ਆਪਦਾ ਜੋ ਕੁਛ ਮਰਜ਼ੀ ਕਰ ਲੈ, ਹੁੰਦਾ ਕਰ ਲੈ, ਨਹੀਂ ਕਰਨਾ ਨਾ ਕਰ।
ਮੈਂ ਮਰ ਜਾ,
ਹਾਂ
ਇਹਦੇ ਵਰਗਾ ਬੇਸ਼ਰਮ ਇਨਸਾਨ ਨਹੀਂ ਮੈਂ ਦੇਖਿਆ ਕਦੇ। ਮੈਂ ਤਾਂ ਇਹ ਸੀ ਚੱਲ ਕੁੱਤੇ ਖਾਣੀ ਜੀ ਕਰ ਦਿੰਦੀ, ਖਬਰ ਬੇਸ਼ਰਮੀ ਨਾ ਉੱਠੀ ਖੜੇ, ਪਰ ਕਾਹਨੂੰ ਤਾਂ ਮਹਾ ਬੇਸ਼ਰਮ ਆ ਗਈ। ਚੱਲ ਮਨਾ, ਮੈਨੂੰ ਤਾਂ ਕਰਨਾ ਹੀ ਪੈਣਾ।
ਹੁਣ ਭੈਣੇ ਮੇਰੇ ਸਿਰਹਾਣੇ ਨਾ ਬੋਲੀ ਚੱਲ, ਜੇ ਤਾਂ ਝਾੜੂ ਲਾਉਣਾ ਤਾਂ ਲਾ ਲਾ, ਨਹੀਂ ਚੁੱਪ ਕਰਕੇ ਪਰਾਂ ਹੋ ਜਾ ਮੇਰੇ ਤੋਂ।
ਹੁਣ ਮੈਂ ਉਹਦੇ ਮੂੰਹ ਨੂੰ ਤੋਪੇ ਲਾ ਲਾਂ?
ਲਾ ਲਓ, ਪਰ ਮੇਰੇ ਸਿਰਹਾਣੇ ਕਿਚ ਕਿਚ ਨਾ ਕਰੋ।
ਮੈਂ ਮਰ ਜਾ। ਬਾਈ ਵਿਚਾਰਾ ਕਹੇ ਜੀ ਵਿਆਹ ਕੇ ਲਿਆਇਆ, ਨਾ ਆਪ ਸੌਖਾ ਰਿਹਾ ਨਾ ਦੂਜੇ ਨੂੰ ਰਹਿਣ ਦਿੱਤਾ।
ਤੂੰ ਲਿਆਉਂਦੀ ਕੋਈ ਚੱਜ ਦੀ ਫਿਰ, ਜੇ ਹੁਣ ਉਹ ਆਪਦੇ ਆਪ ਲੈ ਆਈ ਤਾਂ ਹੁਣ ਤੁਸੀਂ ਹਾਂ ਹੀ ਕਰਦੀਆਂ ਹੋਗੀਆਂ, ਮੱਚੀ ਜਾਂਦੀਆਂ ਰਹਿੰਦੀਆਂ ਨੇਗੀਆਂ।
ਬਹਿ ਜਾ ਨੀ, ਮੇਰੇ ਨਾਲ ਤੇਰੇ ਨਾਲ ਪਕਾਈ ਮਾਰੀ ਦੀ।
ਨਾ ਹੱਥ ਨੇ ਰੋਟੀ ਖਾਣ ਦਿੰਦੀਆਂ ਨੇ, ਨਾ ਤੜਕੇ ਨਾ ਦੁਪਹਿਰੇ ਪੈਣ ਦਿੰਦੀਆਂ ਪੰਜ ਮਿੰਟ।
ਪਤਾ ਨਹੀਂ ਕੀ ਕਰੀ ਜਾਂਦੀਆਂ, ਦੇਖਾਂ ਕੰਮ ਕਰਿਆ ਕਿ ਨਾ। ਕਰ ਲਿਆ ਕੰਮੋ ਕੰਮ?
ਕੰਮ ਕਰ ਲਿਆ ਬਸ ਮੈਂ ਪੁੱਛ
ਕਿਉਂ ਕੁੜੇ ਹੈ ਔਖੀ ਜਿਹੀ ਹੋਈ ਬੈਠੀ ਆ ਤੂੰ?
ਔਖੀ ਹੋਵਾਂ ਨਾ ਤਾਂ ਹੋਰ ਕੀ ਕਰਾਂ?
ਕੀ ਹੋ ਗਿਆ?
ਮੈਂ ਕਿਹਾ ਕੀ ਹੋ ਗਿਆ, ਉਹ ਤੇਰੀ ਹੈਗੀ ਹੈ ਨਾ ਪਿਆਰੀ ਨੂੰਹ ਰਾਣੀ, ਨਾਲੇ ਉਹ ਤੋਂ ਬੇਇੱਜ਼ਤੀ ਕਰਾਓ, ਨਾਲੇ ਮੂਹਰੇ ਮੂਹਰੇ ਉਹਦੇ ਕੰਮ ਕਰੋ।
ਨਹੀਂ ਮੈਨੂੰ ਤਾਂ ਦੋਨੇ ਹੀ ਪਿਆਰੀਆਂ, ਉਹ ਕਿਹੜਾ ਜ਼ਿਆਦੇ ਪਿਆਰੀ ਹੈ ਪੁੱਤ।
ਨਹੀਂ ਮੰਮੀ, ਤੇਰੀ ਕੋਹ ਜ਼ਿਆਦੇ ਚਮੜਾਈ ਵੀ ਆ, ਨਿੱਤ ਬਹਾਨਾ ਮਾਰ ਕੇ ਪੈ ਜਾਂਦੀ ਆ, ਕਦੇ ਉਹਦਾ ਢਿੱਡ ਦੁਖਦਾ, ਕਦੇ ਸਿਰ ਦੁਖਦਾ। ਨਾ ਮੈਨੂੰ ਸੁੱਖ ਕੇ ਦਿੱਤਾ ਹੋਇਆ ਕੰਮ ਨੂੰ।
ਕੀ ਹੁਣ ਉੱਠ ਗਈ ਨਹੀਂ?
ਉੱਠੀ ਨੀ ਉਹ ਪਈ ਆ ਮਹਾਰਾਣੀ ਬਣੀ, ਨਾਲੇ ਸੌ ਸੌ ਕੁਛ ਬੋਲੀ ਹੈਗੀ ਮੈਨੂੰ।
ਤੂੰ ਆਖਿਆ ਨਹੀਂ ਵੀ ਉੱਠ ਖੜ?
ਲੈ ਮੈਂ ਤਾਂ ਉਹਨੂੰ ਬੇਸ਼ਰਮੀ ਦੇਣ ਦੀ ਮਾਰੀ ਨੇ ਇਹੋ ਜਿਹੀਆਂ ਗੱਲਾਂ ਬੋਲੀਆਂ ਜਿਹੜੀਆਂ ਉਹਨੂੰ ਅੱਜ ਤੱਕ ਮੈਂ ਬੋਲੀਆਂ ਨਹੀਂ ਹੈਗੀਆਂ। ਮੈਨੂੰ ਤਾਂ ਇਹ ਸੀ ਵੀ ਮਾੜੀ ਮੋਟੀ ਬੇਸ਼ਰਮੀ ਮੰਨ ਲੂ, ਉੱਠ ਖੜੂਗੀ, ਪਰ ਉਹ ਢੀਠ ਤੀਵੀਂ, ਉਹਦੇ ਕਿੱਥੇ ਕੰਨ ਤੇ ਜਿਉਂ ਛਰਕਦੀ ਹੈ।
ਕੋਈ ਨਹੀਂ ਮੈਂ ਪੁੱਛਦੀ ਆ ਉਹਨੂੰ।
ਕੀ ਪੁੱਛੇਗੀ? ਰੰਡੀ ਰੋਣਾ ਪੈਣਾ, ਠੀਕ ਹੈ ਨਾ? ਸਿਰ ਦੁਖਣ ਲਾਤਾ ਪਹਿਲੀ ਮੇਰਾ ਉਹਨੇ।
ਕੋਈ ਨਹੀਂ ਤੇਰਾ ਤਾਂ ਸਿਰ ਦੁਖਣ ਲੱਗਦਾ, ਫਿਰ ਹੁਣ ਉਹਨੂੰ ਪਈ ਨੂੰ ਤਾਂ ਨਹੀਂ ਪੂਜੀ ਜਾਏਂਗੀ ਤੂੰ।
ਤੂੰ ਜਾਏ ਜਾਗੇ ਕੇ ਤੇ ਕੱਪੜੇ ਫੜ ਕੇ ਲਿਆ ਦਿੰਦੀ ਮੇਰੇ।
ਜਾ ਆਈ ਮੈਂ ਤਾਂ। ਕੱਪੜੇ ਹਜੇ ਸਵੇਰੇ ਦੇਣਗੇ।
ਲੈ ਕਰ ਲੋ ਗੱਲ, ਇਹ ਤਾਂ ਮੈਂ ਆਪ ਹੀ ਕੱਟ ਕੇ ਸਿਉਂਦੀ। ਜੇ ਇਹ ਚੱਜ ਸੂਰ ਦੀ ਹੋਵੇ ਨਾ, ਮੈਂ ਲੀੜਾ ਕੱਪੜਾ ਸਿਉਂ ਲਿਆ ਕਰਾਂ, ਇਹ ਉਤਰਲਾ ਕਰ ਲਿਆ ਕਰੇ, ਪਰ ਕਾਹਨੂੰ ਦਰਜੀਆਂ ਨੂੰ ਦੇਣੇ ਨੇਗੇ।
ਤੂੰ ਚਾਹ ਚੂ ਕਰ ਲਈ ਕਿ ਕਰੀ ਨਹੀਂ ਹਜੇ?
ਚਾਹ ਤਾਂ ਕੀਤੀ ਪਈ ਐ, ਮੈਂ ਦੇਨੀ ਆ ਤੈਨੂੰ ਘੁੱਟ।
ਆ ਜਾ ਨਾ ਪਾਣੀ ਦਾ ਗਲਾਸ ਲਿਆ, ਮੈਂ ਪੁੱਛਦੀ ਆ ਉਹਨੂੰ ਕੀ ਕਰਦੀ ਆ, ਆਖੇ ਉੱਠਦੀ ਅੱਠਦੀ ਕਿਉਂ ਨਹੀਂ ਇਹ?
ਇਹਨੇ ਕੀ ਉੱਠਣਾਗਾ, ਇਹ ਤਾਂ ਘਰੋਂ ਸਿੱਟਦੀ ਹੈਗੀ ਬੱਠਲ ਭਰ ਭਰ, ਘਰ ਜੋੜਨ ਵਾਲੀ ਤਾਂ ਹੈ ਨਹੀਂ ਇਹ।
ਇਹਦੀ ਪੱਟਾ ਗੁੱਤ ਉਹ ਪਈ ਆ ਬਖੰਡਣ, ਇਹਦਾ ਸਿਰ ਹੀ ਨਹੀਂ ਹਟਦਾ ਕਿਸੇ ਵੇਲੇ।
ਹਾਏ ਹਾਏ।
ਹੈ ਨਹੀਂ ਰਮਣ, ਹਜੇ ਉੱਠ ਗਈ ਨਹੀਂ ਤੂੰ?
ਨਾ ਤੇਰੀ ਹੋਈ ਕਸਰ ਰਹਿੰਦੀ ਸੀ ਬੇਬੇ।
ਮੈਨੂੰ ਦਾਗ ਦੇ ਦੇ, ਨਾ ਘਰੇ ਵੜਨ ਦਿਆ ਕਰ ਬੇਬੇ ਨੂੰ।
ਤੇ ਬੇਬੇ ਦਾ ਮੈਂ ਕਿਉਂ ਦਾਗ ਦਵਾਂ ਤੈਨੂੰ? ਤੂੰ ਜਾ ਕੇ ਸਪਰੇਅ ਹੋਈ ਪੀ ਲਾ, ਤੂੰ ਮਰ ਜਾ ਪਰਾਂ, ਖੜਾ ਨੀ ਛਿੱਪੜ ਜਾ ਮੇਰਾ।
ਮੈਂ ਕਿਹਾ ਮਰ ਜਾ, ਤੇਰੇ ਜੰਮਣ ਵਾਲੀ ਮਰ ਜਾ ਬੇਵਾ, ਜਿਹੜੀ ਨੀ ਇਹੋ ਜਿਹੀ ਜੰਮੀ ਆ।
ਹਾਂ ਤੇ ਫਿਰ ਤੈਨੂੰ ਮੇਰੀ ਤਕਲੀਫ ਕੀ ਆ? ਸਿਰ ਮੇਰਾ ਦੁਖਦਾ।
ਤੇ ਤੂੰ ਕੰਮ ਕੰਮ ਕਰ ਲਾ, ਹੁਣ ਭਾਂਡੇ ਮਾਂਜੀ ਜਾਂਦੀ ਆ, ਪਹਿਲਾਂ ਉਹਦੀ ਮੈਂ ਝਾੜੂ ਪੋਚਾ ਕਰਕੇ ਹਟੀ ਆਂ।
ਨਾ ਕਰੇ ਭਾਈ, ਛੱਡ ਕੇ ਪੈ ਜਾਵੇ। ਤੁਹਾਨੂੰ ਤਾਂ ਮੇਰੇ ਪਖੰਡ ਲੱਗਦੇ ਨੇ, ਜਦੋਂ ਤੁਹਾਡੇ ਸਿਰ ਦੁਖਦੇ ਹੁੰਦੇ ਨਾ ਉਦੋਂ ਤੁਹਾਡਾ ਸਿਰ ਦਰਦ ਹੁੰਦਾ ਹੁੰਦਾ।
ਤੇ ਮਰ ਜਾ, ਗੋਲੀ ਲੈ ਲੈ ਕੋਈ, ਫਿਰ ਐ ਥੋੜੀ ਵੀ ਹੁਣ ਪਈ ਰਹਿਣਾ ਤੂੰ।
ਤੇ ਹੁਣ ਲੈਤੀ ਹੈ ਦਵਾਈ, ਹੌਲੀ ਹੌਲੀ ਸਿਰ ਹਟੂਗਾ।
ਆਂਦੀ ਹੌਲੀ ਹੌਲੀ ਸਿਰ ਹਜੇ ਤਾਂ ਮੈਂ ਤੇਰੇ ਪਰਦੇ ਰੱਖਦੀ ਆ।
ਕੀ ਪਰਦੇ ਰੱਖਦੇ ਤੂੰ ਮੇਰੇ?
ਹਜੇ ਬਥੇਰੇ ਪਰਦੇ ਰੱਖਦੇ, ਜੇ ਉਹਦੇ ਮੂਹਰੇ ਆ ਗਏ ਛੋਟੀ ਤੇ ਪੜਦੇ ਨਾ ਤੇਰੀ ਜਮਾ ਪੱਟੀ ਮੇਸ ਹੋ ਜੂ।
ਮਾਂ ਤੂੰ ਚੁੱਪ ਹੀ ਕਰ ਜਾ, ਪਰਦੇ ਮੈਂ ਵੀ ਤੇਰੇ ਬਥੇਰੇ ਰੱਖੀ ਬੈਠੀ ਆ, ਠੀਕ ਆ ਨਾ?
ਨਹੀਂ ਤੂੰ ਮੇਰੇ ਪਰਦੇ ਚੱਕ ਦੇ।
ਮੈਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਤੂੰ ਆਪਦੇ ਪੇਕਿਆਂ ਨਾਲ ਵਰਤਦੀ ਨਹੀਂ ਹੈਗੀ ਜਾਂ ਕੋਈ ਭੈਣ ਭਰਾਵਾਂ ਨਾਲ ਨਹੀਂ ਵਰਤਦੀ। ਜੇ ਤੂੰ
ਨਹੀਂ ਮੈਂ ਤਾਂ ਰੱਜੀ ਤੇ ਆਈ, ਤੇਰੇ ਪੇਕਿਆਂ ਵਰਗੇ ਮੇਰੇ ਪੇਕੇ ਕੰਜਰ।
ਬਸ ਫਿਰ ਨਹੀਂ ਮੇਰੇ ਤਾਂ ਵਰਤਦੇ ਨਾ ਵਰਤਣ, ਤੁਹਾਡੇ ਬੜੇ ਸੰਧਾਰੇ ਆਉਂਦੇ ਨੇਗੇ। ਪਹਿਲਾਂ ਤਾਂ ਉਹ ਘੰਟਾ ਕਿਚ ਕਿਚ ਕਰਕੇ ਗਈ ਆ, ਹੁਣ ਤੂੰ ਕਿਚ ਕਿਚ ਕਰਨ ਲੱਗੀ ਮੇਰੇ ਕੋਲ।
ਜਿਹੜਾ ਜਿਹੜਾ ਤੇਰਾ ਪੀਪਾ ਆਉਂਦਾ ਉਹ ਨਹੀਂ ਸਮਝਦਾ ਸਾਥੋਂ।
ਮੇਰੇ ਤਾਂ ਜਮਾ ਨਹੀਂ ਆਉਂਦੇ ਹੈਗੇ, ਤੇਰੇ ਤਾਂ ਆਉਣੇ ਚਾਹੀਦੇ ਸੀ।
ਮੇਰੇ ਤਾਂ ਆਉਣ ਵੇਲੇ ਆਉਂਦੇ ਰਹੇ, ਹੁਣ ਸਾਰੀ ਉਮਰ ਨਹੀਂ ਆਉਂਦੇ ਹੁੰਦੇ।
ਬਸ ਫਿਰ ਤੂੰ ਮੇਰੇ ਸਾਰੇ ਬੜੀ ਕਿਚ ਕਿਚ ਜਿੰਨਾ ਕਰ, ਜੇ ਤੈਨੂੰ ਬਾਹਲੀ ਔਖਾ ਨਾ ਜਾ ਕੇ ਸਪਰੇ ਚੱਕ ਲਾ, ਪੀ ਲੈ ਜਾ ਗੇਲਣ ਨਾਲ ਮੂੰਹ
ਮੈਂ ਕਿਹਾ ਪੀ ਲੈ ਤੂੰ ਪੀ ਜਾਂ ਤੇਰੇ ਜੰਮਣ ਵਾਲੇ ਪੀਣ, ਮੈਂ ਤੇਰੀਆਂ ਕੌਲੀਆਂ ਅੱਡ ਕਰ ਦੂੰਗੀ ਜੇ ਹਾਈ ਲੱਛਣ ਰਹੇ।
ਜਾਂ ਕਰ ਦੋ ਆਡੀ ਕਰ ਦੋ, ਵਧੀਆ ਸਗੋਂ ਦੀ।
ਜਵਾਕਾਂ ਨੂੰ ਮੇਰਿਆਂ ਨੂੰ ਨਹੀਂ ਦੇਖ ਕੇ ਰਾਜੀ ਤੁਸੀਂ ਹੈ। ਕਦੇ ਉਹ ਲੱਗ ਜੂ ਮੈਂ ਤੇਰੇ ਜਵਾਕ ਚੋਰੇ ਨੇ, ਫਿਰ ਸਵੇਰੇ ਪੋਚਾ ਲਾਉਣ ਲੱਗੀ ਇੱਥੇ ਸਰਾਣੇ ਮੇਰੇ ਨਾਲ ਲਾਉਂਦੀ ਪੋਚਾ।
ਤੇ ਫਿਰ ਜਵਾਕ ਤਾਂ ਤੇਰੇ ਹੀ ਸੀ, ਤੋਰਦੀ ਉਹ ਤਿਆਰ ਕਰਕੇ, ਤੈਨੂੰ ਨੀ ਸ਼ਰਮ ਆਉਂਦੀ ਮੇਰੀ ਲਾਦ ਆ ਮੈਂ ਤੋਰਨੀ ਆ।
ਇੱਥੇ ਕੀ ਜਾਨ ਬਿਠਾਉਣੀ ਸੀ ਉਹਨੇ? ਤੇ ਫਿਰ ਕਿੱਡੀ ਕੀ ਗੱਲ ਹੋ ਗਈ ਜੇ ਮੇਰੇ ਸਿਰ ਦੁਖਦਾ ਤਾਂ ਉਹਨੇ ਤੋਰੇ ਨੇਗੇ? ਜਦੋਂ ਉਹ ਪਈ ਹੁੰਦੀ ਹੈ ਮੰਜੇ ਦੇ ਵਿੱਚ ਮਰੀ ਤੇ ਉਦੋਂ ਮੈਂ ਨਹੀਂ ਤੋਰਦੀ ਹੁੰਦੀ ਉਹਦੇ?
ਨਹੀਂ ਤੇਰਾ ਨਹੀਂ ਹਟਦਾ, ਮੁੰਡੇ 'ਚ ਘਾਟ ਆ। ਜੇ ਤੇਰੇ ਦੋ ਡਾਂਗਾ ਲਾਵੇ ਨਾ ਤੜਕੇ ਉੱਠਦੀ ਤੇ ਦੋ ਪੈਂਦੀ ਤੇ ਤੇ ਫੇਰ ਤੂੰ ਲੋਟ ਆਵੇਂ, ਤੇਰਾ ਸਿਰ ਨਾਲ ਦੀ ਨਾਲ ਹੀ ਹਟ ਜੂਗਾ।
ਤੁਸੀਂ ਹੋਰ ਕਰਾ ਵੀ ਕੀ ਸਕਦੀ ਹੋ ਦੋਨੇ ਸੱਸ ਨੂੰ? ਹਾਂ, ਡੰਡੇ ਹੀ ਚੁਕਾਉਣੇ ਆ ਤੁਸੀਂ।
ਆਉਣ ਦੇ ਅੱਜ ਉਹਨੇ ਤਾਂ ਵੀ ਕਰਦੀ ਆ ਗੱਲ ਵੀ ਭਾਈ ਆਪਦੀਆਂ ਕੌਲੀਆਂ ਚੱਕ ਤੇ ਅੱਡ ਹੋ ਜਾ, ਆਪੇ ਕਰੇਂਗੀ ਕੰਮ, ਦੇਖੂੰ ਜਦੋਂ ਚਾਰ ਵਜੇ ਨਾ ਉੱਠਿਆ ਕਰੀ।
ਕੋਈ ਨਹੀਂ, ਹੋ ਜਾਂਗੇ ਅੱਡ ਫਿਰ ਅਸੀਂ। ਮੈਂ ਅਸੀਂ ਆਪੇ ਆਪਦਾ ਕਰ ਲਿਆ ਕਰਾਂਗੇ ਜਿਹੋ ਜਿਹਾ ਹੋਇਆ ਕਰੂ ਚੰਗਾ ਮਾੜਾ, ਚਾਹੇ ਮੈਂ ਦਸ ਵਜੇ ਕਰਾਂ ਚਾਹੇ ਬਾਰਾਂ ਵਜੇ ਕਰਾਂ, ਮੈਂ ਤਾਂ ਆਪਦੀ ਮਰਜ਼ੀ ਨਾਲ ਕਰਿਆ ਕਰੂੰ।
ਜੇ ਪਾਣੀ ਦਾ ਗਲਾਸ ਮੰਗ ਲਿਆ ਤਾਂ ਵੀ ਆਖੂ ਕੰਮੋਂ ਦਿਊ, ਜੇ ਚਾਹ ਮੰਗ ਲਈ ਤਾਂ ਵੀ ਆਖੂ ਕੰਮੋਂ ਦਿਊ, ਕਿਉਂ ਕੰਮੋਂ ਜ਼ਿਆਦੇ ਆ?
ਐਨੇ ਕੁ ਤਾਂ ਤੇਰੇ ਹੱਡ ਗੋਡੇ ਤੁਰਦੇ ਨੇ ਤੇ ਜਾ ਕੇ ਉੱਥੇ ਝੁਲਸ ਲਿਆ ਕਰ, ਪੀ ਲਿਆ ਕਰ। ਜੇ ਚਾਹ ਨੀ ਜੀ ਕਰਦਾ ਤੇਰਾ ਚਾਹ ਦੀ ਘੁੱਟ ਕਰਕੇ ਪੀ ਲੈ, ਰੋਟੀਆਂ ਜੀ ਕਰਦਾ ਪਕਾ ਲਾ ਉੱਥੋਂ।
ਤੂੰ ਝੁਲਸਲਾ, ਤੇਰੇ ਜੰਮਣ ਵਾਲਿਆਂ ਨੂੰ ਆਖਿਆ ਕਰ ਝੁਲਸਲਾ, ਹਾਈ ਮੱਤ ਦਿੱਤੀ ਆ ਤੈਨੂੰ।
ਮੈਨੂੰ ਤਾਂ ਕਿਸੇ ਨੇ ਕੋਈ ਮੱਤ ਨਹੀਂ ਦਿੱਤੀ ਬੁੜੀਏ, ਜੇ ਤਾਂ ਬੈਠਣਾ ਤਾਂ ਬਹਿ ਜਾ ਚੁੱਪ ਕਰਕੇ ਜਾ ਕੇ, ਨਹੀਂ ਉਹ ਅੰਦਰ ਬੈੱਡਾਂ ਤੇ ਜਾ ਕੇ ਬਹਿ ਜਾ।
ਬਾਈ ਜੀ ਮੇਰਾ ਘਰ ਹੈ, ਮੈਂ ਜਿੱਥੇ ਮਰਜ਼ੀ ਬੈਠਾ।
ਫਿਰ ਮੇਰੇ ਸਰਾਣੇ ਨਾ ਬੋਲ ਦੇ, ਠੀਕ ਆ ਨਾ?
ਜੱਦੀ ਬੁੜੀ ਦੀ ਬੋਲਣਾ।
ਪਹਿਲਾਂ ਮੈਂ ਉਹ ਮਸਾਂ ਕੱਢਿਆ, ਹੁਣ ਤੂੰ ਲੱਗ ਜਿੱਥੇ ਮੇਰੇ ਸਰਾਣੇ ਆ ਕੇ।
ਫਿਰ ਅੱਜ ਰੋਟੀਆਂ ਨਹੀਂ ਮਿਲਦੀਆਂ, ਉਹ ਨਹੀਂ ਪਕਾਉਂਦੀ ਤੁਹਾਡੇ ਲੰਗਰ, ਆਪਦੇ ਪਕਾਇਓ ਤੇ ਖਾਇਓ।
ਕੋਈ ਨਾ ਪਕਾ ਲਾਂਗੇ, ਜਾਓ।
ਕਿੱਥੇ ਲਹੂ ਪੀਤਾ ਇਹਨੇ।
ਰੋਡਾ ਲੱਗਿਆ ਸਾਰਾ ਟੱਬਰ ਮੈਨੂੰ। ਮੈਂ ਤਾਂ ਕਦੇ ਕਦੇ ਇੰਜ ਹੀ ਕਰਦਾ ਵੀ ਸਪਰੇਅ ਪਾ ਦਿਆਂ ਸਾਰੇ ਟੱਬਰ ਨੂੰ, ਵਧੀਆ ਸਗੋਂ ਦੀ ਖਹਿੜਾ ਤਾਂ ਛੁੱਟ ਜੂ, ਸੁੱਤੇ ਪਏ ਰਹਿ ਜਾਣਗੇ ਰਾਤ ਨੂੰ, ਸੌਣ ਵੀ ਨਹੀਂ ਦਿੰਦੇ ਘੰਟਾ ਘੜੀ ਮੈਨੂੰ।